ਬਹੁਤ ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਮਛੁਆਰਾ ਮੱਛੀਆਂ ਫੜਦਾ ਪਿਆ ਸੀ।
ਅੱਛਾ ਜੀ।
ਸਮੁੰਦਰ ਚੋਂ। ਉਹਨੇ ਮੱਛੀਆਂ ਫੜਦੇ ਫੜਦੇ ਨੇ ਨਾ ਸਰ, ਉਹਨੂੰ ਪੁਰਾਣੇ ਚਿਰਾਗ ਲੱਭਿਆ, ਪੁਰਾਣਾ, ਪੁਰਾਣੇ ਜ਼ਮਾਨੇ ਦਾ ਚਿਰਾਗ।
ਅੱਛਾ ਜੀ।
ਹਾਂਜੀ। ਤੇ ਸਰ ਉਹ ਬਾਹਰ ਲਿਆਇਆ, ਉਹਨੇ ਸੋਚਿਆ ਸਾਫ਼ ਸੂਫ ਕਰਕੇ ਇਹਨੂੰ ਵੇਚਾਂਗੇ।
ਹਾਂਜੀ।
ਸਰ ਉਹਨੂੰ ਸਾਫ਼ ਕਰਨ ਲੱਗ ਗਿਆ ਉਹ, ਜਦੋਂ ਉਹਨੂੰ ਉਹਨੇ ਰਗੜਿਆ ਸਰ, ਉਹਦੇ ਚੋਂ ਜਿੰਨ ਨਿਕਲ ਆਇਆ।
ਅੱਛਾ, ਸਾਫ਼ ਕਰਦੇ ਸਮੇਂ?
ਹਾਂਜੀ, ਉਹਦੇ ਚੋਂ ਜਿੰਨ ਨਿਕਲ ਆਇਆ। ਉਹ ਕਹਿੰਦਾ ਮੈਂ ਤਾਂ ਬਹੁਤ ਸਾਲਾਂ ਤੋਂ ਬੰਦ ਸੀ, ਤੂੰ ਹੀ ਆ ਮੇਰਾ ਸਭ ਕੁਝ, ਤੂੰ ਹੀ ਮੇਰਾ ਮਾਲਕ ਆ, ਤੂੰ ਹੀ ਮੇਰਾ ਆਕਾ, ਤੂੰ ਹੀ ਆ ਮੇਰਾ ਸਭ ਕੁਝ। ਤੂੰ ਦੱਸ ਤੈਨੂੰ ਚਾਹੀਦਾ ਕੀ ਆ?
ਅੱਛਾ ਜੀ।
ਸਰ ਉਹ ਹੈਰਾਨ ਹੋ ਗਿਆ, ਉਹ ਕਹਿੰਦਾ ਮੈਂ ਜੋ ਮਰਜ਼ੀ ਮੰਗ ਲਾਂ?
ਅੱਛਾ ਜੀ। ਅੱਛਾ।
ਉਹ ਕਹਿੰਦਾ ਤੂੰ ਜੋ ਮਰਜ਼ੀ ਮੰਗ, ਜਿੰਨ ਕਹਿੰਦਾ।
ਹਾਂ ਹਾਂ।
ਸਰ ਉਹ ਕਹਿੰਦਾ ਫਿਰ ਮੈਨੂੰ ਨਾ ਇੱਥੋਂ ਤੋਂ ਦੁਬਈ ਤੱਕ ਫਿਰ ਸੜਕ ਬਣਾ ਦੇ, ਮੈਂ ਦੁਬਈ ਆਈ ਆਇਆ ਜਾਂ ਜਾਵਾਂ ਸੜਕ ਰਾਹੀਂ ਤੇ ਆਈਂ ਆਵਾਂ, ਆਈਂ ਜਾਵਾਂ।
ਅੱਛਾ, ਉਹ ਜਿੰਨ ਨੂੰ ਕਹਿੰਦਾ?
ਉਹ ਜਿੰਨ ਨੂੰ ਕਹਿੰਦਾ ਸਰ।
ਅੱਛਾ ਜੀ।
ਹਾਂ, ਉਹ ਕਹਿੰਦਾ ਸੜਕ ਬਣਾ ਕੇ ਦੇ।
ਫਿਰ?
ਜਿੰਨ ਨੇ ਸਰ ਐਂ ਕਰਕੇ ਥੋੜਾ ਸੋਚਿਆ, ਸਿਰ ਤੇ ਹੱਥ ਜਾ ਮਾਰਿਆ, ਮਾਰ ਕੇ ਕਹਿੰਦਾ ਯਾਰ ਇਹ ਤਾਂ ਨਾਮੁਮਕਿਨ ਆ।
ਨਾਮੁਮਕਿਨ ਹੈ?
ਹਾਂਜੀ, ਨਾਮੁਮਕਿਨ ਕਹਿੰਦਾ।
ਅੱਛਾ ਜੀ।
ਕਹਿੰਦਾ ਹੋਰ ਕੋਈ ਕੰਮ ਦੱਸ ਦੇ ਜਿੰਨ ਕਹਿੰਦਾ।
ਹਾਂਜੀ।
ਸਰ ਉਹਨੇ ਫਿਰ ਥੋੜਾ ਜਿਹਾ ਸੋਚਿਆ ਤੇ ਉਹ ਕਹਿੰਦਾ ਚੱਲ ਆਹ ਤਾਂ ਕੰਮ ਕਰਾ ਲਈਏ ਘਰ ਵਾਲੀ ਵਾਲਾ। ਉਹ ਹਾਂ ਸਰ, ਉਹ ਘਰ ਵਾਲੀ ਤੋਂ ਥੋੜਾ ਜਿਹਾ ਦੁਖੀ ਸੀ।
ਘਰ ਵਾਲੀ ਆ।
ਉਹ ਕਹਿੰਦਾ ਫਿਰ ਉਹਨੂੰ ਐਂ ਕਰ, ਉਹਨੂੰ ਵਧੀਆ ਜੀ ਕੋਈ ਆਗਿਆਕਾਰੀ ਜਨਾਨੀ ਬਣਾ ਦੇ ਜਿਹੜੀ ਮੇਰੇ ਘਰਦਿਆਂ ਦੀ ਸੇਵਾ ਕਰੇ, ਮੇਰੀਆਂ ਜਾਂਦੇ ਦੀਆਂ ਲੱਤਾਂ ਘੁੱਟੇ, ਮੇਰੇ ਪਾਣੀ ਲੈ ਕੇ ਅੱਗੇ ਪਿੱਛੇ ਕਦੇ ਚਾਹ ਕਦੇ ਰੋਟੀ, ਬਸ ਐਂ ਕਰੀ ਜਾਵੇ।
ਅੱਛਾ। ਘੁੰਮੇ ਫਿਰੇ। ਪੁੱਛੇ।
ਪੁੱਛੇ ਮੈਨੂੰ, ਬਸ ਮੈਨੂੰ ਪੁੱਛਦੀ ਰਵੇ। ਕਹਿੰਦਾ ਐਂ ਮਤਲਬ ਮੇਰੇ ਕਹਿਣੇ ਤੇ ਚੱਲੇ।
ਹਾਂਜੀ। ਅੱਛਾ ਜੀ।
ਸਰ ਜਦੋਂ ਆਹ ਗੱਲ ਜਿੰਨ ਨੇ ਸੁਣੀ ਤਾਂ ਸਰ ਉਹ ਪਤਾ ਕੀ ਕਹਿੰਦਾ ਅੱਗੋਂ ਉਹਨੂੰ? ਉਹ ਕਹਿੰਦਾ ਮਾਮਾ ਤੂੰ ਐਂ ਦੱਸ ਰੋਡ ਕਿਹੜੀ ਬਣਾਉਣੀ ਆ, ਡਬਲ ਕਿ ਸਿੰਗਲ?
ਦੁਬਈ।
ਦੁਬਈ ਨੂੰ ਰੋਡ ਹੀ ਦੱਸ ਤੂੰ ਕਿਹੜੀ ਬਣਾਉਣੀ ਆ ਮਾਮਾ, ਆਹ ਕੰਮ ਨਾ ਮੈਨੂੰ ਕਹਿ।
ਅੱਛਾ ਜੀ।
ਕਹਿੰਦਾ ਜਨਾਨੀ ਤੋਂ ਦੁਖੀ ਹੋ ਕੇ ਤਾਂ ਮੈਂ ਜਿੰਨ ਬਣਿਆ। ਕਹਿੰਦੇ ਇਹਨੂੰ ਤਾਂ ਵਾਰਿਸ ਸ਼ਾਹ ਨਹੀਂ ਸਮਝ ਸਕਿਆ, ਕਹਿੰਦਾ ਮੈਂ ਤਾਂ ਛੋਟਾ ਜਿਹਾ ਜਿੰਨ ਆ।